ਇੱਕ ਵੀਡੀਓ ਮਾਰ ਹੋਈ ਸੀ ਵੀ ਸ਼ਰੀਆ ਨੂੰ ਸਤਾ ਲੱਗ ਰਿਹਾ ਕੀ ਮਾਮਲਾ ਸੀ ਤੇ ਕੀ ਕਾਰਵਾਈ ਕੀਤੀ ਇੱਕ ਥਾਣਾ ਸਿਵਲ ਲਾਈਨ ਵਿਖੇ ਸਾਨੂੰ ਇੱਕ ਸਿਕਰਟ ਟਾਕ ਦੀ ਰਲਾ ਮਿਲੀ ਸੀ ਕਿ ਇੱਕ ਰਾਜੂ ਪੁੱਤਰ ਬਦਲਾਲ ਹੈਗਾ ਜੋ ਕਿ ਸੱਟੇ ਦਾ ਤੇ ਗੈਰ ਕਾਨੂੰਨੀ ਲੋਟਰੀਆਂ ਦਾ ਤੇ ਇਦਾਂ ਤਰੀਕਾ ਦਾ ਐਨਐਸਐਸਜੀਕੇ ਦੇ ਗੈਰ ਕਾਨੂੰਨੀ ਕੰਮ ਕਰਦਾ ਜੋ ਕਿ ਆ ਅਕਸਰ ਜਿਹੜੇ भोले ਭਾਜ ਲੋਕ ਹੁੰਦੇ ਉਹਨਾਂ ਨੂੰ ਵੀ ਪੈਸਾ ਕੋਈ ਲੋਟਰੀ ਜਾਂ ਇਹਦੇ ਸੱਟੇ ਦੇ ਬਾਅਦ ਵਿੱਚ ਵਧਾ ਘਟਾ ਕੇ ਦੇਣ ਦੇ ਵੀ ਧੋਖਾਧੜੀ ਲੋਕਾਂ ਦਾ ਕਰ ਰਿਹਾ ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਸਿਵਲ ਲਾਈਨ ਵਿਖੇ ਅਸੀਂ ਮੁਕੱਦਮਾ ਦਰਜ ਕਰ ਰਿਹਾ ਕਿ ਜਿਹੜਾ ਜਿਹੜਾ ਸੀ ਮੁਕੱਦਮਾ ਇਹ ਹੈਗਾ ਜੀ ਇਹ ਸੈਕਸ਼ਨ 13 ਇਹ ਗੈਂਬਲਿੰਗ ਐਕਟ ਸੈਕਸ਼ਨ 297 ਸੈਕਸ਼ਨ 318 ਸਬਸੈਕਸ਼ਨ 4 ਬੀਐਨਐਸ ਤੇ ਸੈਕਸ਼ਨ 77 प्लस ਦੈਨ ਲੋਟਰੀ ਐਕਟ ਦੇ ਤਹਿਤ ਦੇ ਹੋਏ ਜਿਹੜਾ ਮੁੱਖ ਮੁੱਖ ਦੋਸ਼ੀ ਹੈਗਾ ਜੀ ਰਾਜੂ ਇਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਉਹ ਇਕੱਲਾ ਹੀ ਹੈ ਕਿ ਹੋਰ ਵੀ ਨਾਲ ਜੀ ਜੋ ਮੁੱਢਲੇ ਤੌਰ ਤੇ ਹੁਣ ਤੱਕ ਪਤਾ ਲੱਗਿਆ ਜੀ ਇਹ ਇਹਦੀ ਅਜੇ ਫਿਲਹਾਲ ਇਹਦੀ ਛੁਮੁਲੀਏ ਸਾਹਮਣੇ ਆਈ ਹੈ ਬਾਕੀ ਇਸ ਨੂੰ ਅਸੀਂ ਗ੍ਰਿਫਤਾਰ ਕਰਕੇ ਜੱਜ ਸਾਹਿਬ ਦੇ ਪੇਸ਼ ਕਰਾਂਗੇ ਜਿਹਦਾ ਪੁਲਿਸ ਰਿਮਾਂਡ ਹਾਸਲ ਹੋਣ ਤੋਂ ਬਾਅਦ ਹੋਰ ਜਿਦੀ ਜਿਦੀ ਵੀ ਛੁਮੁਲੀਏ ਸਾਹਮਣੇ ਆਊਗੀ ਕਾਨੂੰਨ ਸਰਬੰਦੇ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ। ਪਹਿਲਾਂ ਤਾਂ ਵੀ ਕੋਈ ਸਰ ਮਾਮਲਾ ਦਰਜ ਨਹੀਂ ਤੇ ਪ੍ਰੀਲੀਮਨਰੀ ਹਜੇ ਤੱਕ ਤਾਂ ਜੀ ਕੋਈ ਸਾਹਮਣੇ ਨਹੀਂ ਆਇਆ ਬਟ ਡੂਰਿੰਗ ਇਨਵੈਸਟੀਗੇਸ਼ਨ ਅਸੀਂ ਇਹ ਕਲੀਅਰ ਕਰਾਂਗੇ ਕਿ ਇਹ ਕਦੋਂ ਤੋਂ ਸ਼ੁਰੂ ਕਰ ਰਿਹਾ ਸੀਗਾ ਕਿ ਇਸ ਤੋਂ ਪਹਿਲਾਂ ਵੀ ਇੱਦਾਂ ਦੇ ਕੋਈ ਫਾਦਕ ਮੁਕਦਮੇ ਦਰਜ ਨੇ ਜਾਂ ਕਿਸੇ ਹੋਰ ਕਿਸਮ ਦੇ ਤੇ ਉਸ ਤਰੀਕੇ ਦੇ ਕਾਰਵਾਈਆਂ ਮਲੋ ਇਸ ਤਰ੍ਹਾਂ ਇੱਕ ਸਰ ਦਿਵਾਲੀ ਦੇ ਦਿਨਾਂ 'ਚ ਜੂਆ ਸੱਟਾ ਦੀਆਂ ਕਾਫੀ ਧਰਾਮਾ ਹੁੰਦੀਆਂ ਕੀ ਕਹਿਣਾ ਚਾਹੁੰਦੇ ਨੇ ਲੋਕਾਂ देखो ਤੁਹਾਡੀ মিডিਆ ਰਾਹੀਂ ਪਬਲਿਕ ਨੂੰ ਵੀ ਇਹ ਹੀ ਅਪੀਲ ਹੈ ਕਿ ਜਿਹੜੀਆਂ ਵੀ ਇਦਾਂ ਦੀਆਂ ਗੈਰ ਕਾਨੂੰਨੀ ਗਤੀਵਿਧੀਆਂ ਹੈਗੀਆਂ ਉਹਨਾਂ 'ਚ ਨਾ ਉਹਨਾਂ ਦਾ 파ਟ ਬਣਿਆ ਜਾਵੇ ਨਾ ਇਨਵੋਲਵਮੈਂਟ ਕੀਤੀ ਜਾਵੇ ਕਿਉਂਕਿ ਜਿਹੜੇ ਇਦਾਂ ਦੀ ਐਕਟੀਵਿਟੀਜ਼ ਚਲਾਉਂਦੇ ਹਨ ਮੋਸਟਲੀ ਇਹਨਾਂ ਦੇ ਵਿੱਚ ਲੋਕਾਂ ਨਾਲ ਧੋਖਾ ਹੀ ਹੁੰਦਾ ਹੈ ਤੇ ਲੋਕ ਆਪਣਾ ਫਾਈਨੈਂਸ਼ੀਅਲ ਲਾਸ ਹੀ ਤਕਰੀਬਨ ਇਹਦੇ ਵਿੱਚ ਹੁੰਦਾ ਹੈ ਬਟ ਫਿਰ ਵੀ ਸਾਡੀ ਪਬਲਿਕ ਨੂੰ ਅਪੀਲ ਹੈ ਵੀ ਇਹ ਨਾ ਇਨ ਐਕਟੀਵਿਟੀਜ਼ ਨਾ 파ਟ ਕਿ ਲਿਆ ਜਾਵੇ ਤੇ ਜਿਹੜੇ ਲੋਕ ਇਦਾਂ ਦੀਆਂ ਗੈਰ ਕਾਨੂੰਨੀ ਐਕਟੀਵਿਟੀਜ਼ ਕਰਦੇ ਹਨ ਉਹਨਾਂ ਨੂੰ ਵੀ ਸਾਡੀ ਇੱਕ ਸਟ੍ਰਿਕਟ ਵਾਰਨਿੰਗ ਹੈਗੀ ਹੈ ਕਿ ਅਸੀਂ ਇਸ ਇਹਨਾਂ ਚੀਜ਼ਾਂ ਦੇ ਉਹ ਸਾਹਮਣੇ ਆਉਂਦੀ ਹੈ ਤਾਂ ਸਖਤ ਤੋਂ ਸਖਤ ਕਾਰਵਾਈਆਂ ਵੱਲ ਉੱਠ ਲੈਂਦੇ ਜੀ